ਇਹ ਸੁੰਦਰ ਵਿਆਹ ਵਾਲਾ ਪੰਡਾਲ ਖੇਤਾਂ ਦੇ ਵਿੱਚ ਲੱਗਾ ਵੇਖ ਕੇ ਤੁਸੀਂ ਹੈਰਾਨ ਜ਼ਰੂਰ ਹੋਵੋਗੇ, ਕਿਉਂਕਿ ਮੌਜੂਦਾ ਸਮੇਂ ਦੇ ਵਿੱਚ ਅਜਿਹਾ ਘੱਟ ਹੀ ਵੇਖਣ ਨੂੰ ਮਿਲਦਾ ਹੈ। ਲੋਕ ਵੱਡੇ ਵੱਡੇ ਪੈਲਸਾਂ ਦੇ ਵਿੱਚ ਲੱਖਾਂ ਰੁਪਏ ਲਗਾ ਕੇ ਵਿਆਹ ਕਰਦੇ ਨੇ, ਪਰ ਇਹ ਵਿਆਹ ਪੈਲਸਾਂ ਵਾਲੇ ਵਿਆਹ ਤੋਂ ਵੱਖਰਾ ਹੈ। ਤੁਸੀਂ ਇਹ ਜਾਣ ਕੇ ਹੈਰਾਨ ਜ਼ਰੂਰ ਹੋਵੋਗੇ ਕਿ ਲਾੜਾ ਇੱਥੇ ਬਰਾਤ ਲੈ ਕੇ ਨਹੀਂ ਪੁੱਜਾ, ਸਗੋਂ canada ਤੋਂ ਲਾੜੀ ਆਪਣੀ ਬਰਾਤ ਲੈ ਕੇ ਇੱਥੇ ਢੁਕੀ ਹੈ। ਲਾੜਾ ਲਾੜੀ ਦੇ ਵੱਲੋਂ ਖੇਤਾਂ ਦੇ ਵਿੱਚ ਪੰਡਾਲ ਲਗਾ ਕੇ ਇਹ ਵਿਆਹ ਕਰਨ ਦਾ ਮਕਸਦ ਵੀ ਵੱਖਰਾ ਹੈ। ਦਰਅਸਲ ਦੋਹਾਂ ਨੇ ਅਜਿਹਾ ਕਰਕੇ ਆਪਣਾ ਵਿਆਹ ਕਿਸਾਨੀ ਸੰਘਰਸ਼ ਨੂੰ ਸਮਰਪਿਤ ਕੀਤਾ ਹੈ। ਵਿਦੇਸ਼ ਤੋਂ Punjab ਆਈ ਹਰਮਨ ਕਹਿੰਦੀ ਹੈ ਕਿ ਉਸ ਦਾ ਸੁਪਨਾ ਸੀ ਕਿ ਉਹ ਕਿਸਾਨਾਂ ਨੂੰ ਵੱਖਰੇ ਢੰਗ ਦੇ ਨਾਲ ਆਪਣਾ ਸਮਰਥਨ ਦੇਵੇ ਅਤੇ ਵਿਆਹ ਤੋਂ ਵੱਧ ਕੋਈ ਹੋਰ ਚੰਗਾ ਮੌਕਾ ਉਸ ਦੇ ਕੋਲ ਨਹੀਂ ਸੀ ਅਤੇ ਨਾਲ ਹੀ ਉਹ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੀ ਸੀ ਕਿ ਕਿਸਾਨੀ ਹੀ ਸਾਡੀਆਂ ਜੜ੍ਹਾਂ ਨੇ। ਇਸ ਲਈ ਉਸਨੇ ਖੇਤਾਂ ਦੇ ਵਿੱਚ ਪੰਡਾਲ ਲਗਾ ਕੇ ਵਿਆਹ ਕਰਨ ਦਾ ਸੋਚਿਆ। ਇੱਥੇ ਇਹ ਦੱਸਣਯੋਗ ਵੀ ਹੈ ਕਿ ਦਿੱਲੀ ਕਿਸਾਨੀ ਅੰਦੋਲਨ ਦੇ ਦੌਰਾਨ ਹਰਮਨ ਨੇ canada ਦੇ ਵਿੱਚ ਰਹਿ ਕੇ ਕਿਸਾਨਾਂ ਦੀ ਆਵਾਜ਼ ਵੀ ਬੁਲੰਦ ਕੀਤੀ ਸੀ। ਆਪਣੇ ਵਿਆਹ ਦੇ ਵਿੱਚ ਵੀ ਹਰਮਨ ਨੇ ਰਿਸ਼ਤੇਦਾਰਾਂ ਨੂੰ ਕਿਸਾਨੀ ਦੇ ਨਾਲ ਜੁੜਨ ਦੇ ਲਈ ਸੁਨੇਹਾ ਦੇਣ ਦੇ ਮਕਸਦ ਦੇ ਨਾਲ ਬੂਟਿਆਂ ਦਾ ਪ੍ਰਸ਼ਾਦ ਵੀ ਵੰਡਿਆ।
ਇਹ ਆਈਡੀਆ ਆਇਆ ਸੀਗਾ ਕਿਉਂ ਨਾ ਕਿ ਕੁੜੀ ਵਾਲੇ ਬਰਾਤ ਲੈ ਕੇ ਆਉਣ ਤੇ ਡੈਡੀਕੇਟ ਕੀਤਾ ਜਾਵੇ ਕਿ ਅੱਜ ਤੋਂ ਇਹ ਸਾਰਾ ਕੁਝ ਜੋ ਵੀ ਇਹਨਾਂ ਦਾ ਹੈਗਾ ਉਹ ਮੇਰਾ ਹੋਵੇ। ਤੇ ਆਪਾਂ ਇੱਕ ਐਗਜ਼ਾਮਪਲ ਸੈੱਟ ਕੀਤੀ ਹੈਗੀ ਕਿ ਜ਼ਰੂਰੀ ਨਹੀਂ ਕਿ ਕੁੜੀ ਵਾਲਿਆਂ ਨੇ ਹਮੇਸ਼ਾ welcome ਕਰਨਾ ਹੁੰਦਾ। ਅੱਜ ਸਾਡਾ ਮੁੰਡੇ ਵਾਲਿਆਂ ਨੇ welcome ਕੀਤਾ ਸੀਗਾ। ਜਿਵੇਂ ਅਸੀਂ ਕੁਝ ਵੱਖਰਾ ਕਰਨਾ ਚਾਹੁੰਦੇ ਸੀ, ਪੈਲਸਾਂ ਵਿੱਚ ਤਾਂ ਸਾਰੇ ਵਿਆਹ ਕਰਦੇ ਆ, ਅਸੀਂ ਆਪਦੇ ਰੂਟਸ ਨਾਲ ਜੁੜਨਾ ਚਾਹੁੰਦੇ ਸੀਗੇ। ਤੇ ਜਦੋਂ ਫਾਰਮਰਸ ਪ੍ਰੋਟੈਸਟ ਚੱਲ ਰਿਹਾ ਸੀਗਾ ਉਦੋਂ ਅਸੀਂ ਇੱਥੇ ਨਹੀਂ ਆ ਸਕੇ, ਜਿੰਨਾ ਅਸੀਂ canada ਕਰ ਸਕਦੇ ਸੀ ਅਸੀਂ ਕੀਤਾ। ਹੁਣ ਜਿਹੜਾ ਫਾਰਮਰਸ ਪ੍ਰੋਟੈਸਟ ਹੈਗਾ, ਹਾਲੇ ਵੀ ਫਾਰਮਰਸ ਵਿਚਾਰੇ ਪਰੇਸ਼ਾਨ ਨੇ। ਸੋ ਅਸੀਂ ਸਟਿਲ ਮਤਲਬ ਇੱਕ ਹੋਪ ਉਹਨਾਂ ਦੇ ਵਾਸਤੇ ਕ੍ਰੀਏਟ ਕਰਨਾ ਚਾਹੁੰਦੇ ਆ ਕਿ ਜੋ ਅਸੀਂ ਕੀਤਾ ਇਹਦੇ ਨਾਲ ਫਾਰਮਰਸ ਪ੍ਰੋਟੈਸਟ ਵਿੱਚ ਕੋਈ ਜੋਸ਼ ਆਵੇ। ਨਾਲੇ ਲੋਕੀ ਜੇ ਪਿੰਡਾਂ ਦੇ ਵਿੱਚ ਅੱਜਕੱਲ੍ਹ ਵਿਆਹ ਹੁੰਦੇ ਵੀ ਆ, ਉਹਦੇ ਵਿੱਚ ਫਸਲ ਕੱਟ ਦਿੰਦੇ ਆ। ਸੋ ਅਸੀਂ ਫਸਲ ਨੂੰ ਹੀ ਇੱਕ ਡੈਕੋਰੇਸ਼ਨ ਦੀ ਤਰ੍ਹਾਂ ਵੀ ਰੱਖਿਆ ਤੇ ਸਾਰੇ ਜਾਣਿਆਂ ਨੂੰ ਇੱਕ ਬਹੁਤ ਅਮੇਜ਼ਿੰਗ ਐਕਸਪੀਰੀਅੰਸ ਲੱਗ ਰਿਹਾ।
ਉਧਰ ਲਾੜਾ ਦੁਰਲਭ ਸਿੰਘ ਵੀ ਆਪਣੀ ਪਤਨੀ ਦੇ ਵੱਲੋਂ ਇਸ ਸੁਝਾਅ ਤੋਂ ਕਾਫੀ ਪ੍ਰਭਾਵਿਤ ਹੈ। ਦੋਹਾਂ ਨੇ ਸਾਂਝੀ ਸਹਿਮਤੀ ਦੇ ਨਾਲ ਅਜਿਹਾ ਕੀਤਾ। ਲਾੜੇ ਦਾ ਕਹਿਣਾ ਹੈ ਕਿ ਇਹ ਉਸ ਦੇ ਲਈ ਇੱਕ ਵੱਖਰਾ ਤਜਰਬਾ ਸੀ, ਕਿਉਂਕਿ ਆਮ ਤੌਰ ਤੇ ਮੁੰਡੇ ਵਾਲੇ ਕੁੜੀ ਨੂੰ ਵਿਆਹੁਣ ਜਾਂਦੇ ਨੇ, ਪਰ ਇੱਥੇ ਉਸ ਦੀ ਪਤਨੀ ਬਰਾਤ ਲੈ ਕੇ ਆਈ ਹੈ, ਜੋ ਸਮਾਜ ਦੇ ਲਈ ਇੱਕ ਚੰਗਾ ਸੁਨੇਹਾ ਹੈ ਕਿ ਕੁੜੀਆਂ ਅੱਜ ਮੁੰਡਿਆਂ ਦੇ ਬਰਾਬਰ ਨੇ। ਦੁਰਲਭ ਸਿੰਘ ਨੇ ਦੱਸਿਆ ਕਿ ਉਹ ਕਿਸਾਨ ਦਾ ਪੁੱਤਰ ਹੈ ਅਤੇ ਖੇਤਾਂ ਦੇ ਵਿੱਚ ਪੰਡਾਲ ਲਗਾ ਕੇ ਵਿਆਹ ਕਰਨ ਦੇ ਪਿੱਛੇ ਉਸ ਦਾ ਵੀ ਇਹੀ ਮਕਸਦ ਹੈ ਕਿ ਉਹ ਕਿਸਾਨੀ ਸੰਘਰਸ਼ ਦਾ ਮੁੱਢ ਤੋਂ ਹੀ ਹਿਮਾਇਤੀ ਹੈ।
ਫਾਰਮਰਸ ਪ੍ਰੋਟੈਸਟ ਤੋਂ ਇਨਸਪਾਇਰ ਹੋਏ ਹੈਗੇ ਆ। ਜਦੋਂ ਫਾਰਮਰਸ ਪ੍ਰੋਟੈਸਟ 1 ਹੋਇਆ ਸੀਗਾ, ਉਦੋਂ ਤੋਂ ਅਸੀਂ ਪੂਰੇ ਉਹਦੇ 'ਚ ਸਪੋਰਟ 'ਤੇ ਸੀਗੇ ਕਿ like being son of a farmer, ਸਾਨੂੰ ਪੂਰਾ ਸੀਗਾ ਕਿ ਅਸੀਂ ਉਹਦੇ ਨੂੰ ਪੂਰਾ ਜੁੜਨਾ ਹੈਗਾ, ਪੂਰਾ ਸਾਥ ਦਿੱਤਾ ਸੀਗਾ ਤੇ ਉਹਨੂੰ ਇੱਕ ਨਵੀਂ ਪਹਿਚਾਣ ਦੇਣ ਵਾਸਤੇ ਅਸੀਂ ਆਪਦੀ ਪੂਰੀ ਵੈਡਿੰਗ ਡੈਡੀਕੇਟ ਕਰਤੀ ਫਾਰਮਰਸ ਨੂੰ। ਵਧੀਆ ਲੱਗ ਰਿਹਾ ਹੈਗਾ, ਅਨੋਖਾ ਸਾਡੇ ਲਈ, ਵੱਖਰੀ ਚੀਜ਼ ਹੈਗੀ ਆ। ਲਾਈਕ ਇਹਨਾਂ ਨੂੰ ਲੈਸਨ ਦੇਣਾ ਚਾਹੁੰਦੇ ਹੈਗੇ ਆ ਕਿ ਆਪਦੀ ਜ਼ਮੀਨ ਨਾਲ, ਆਪਦੀ ਰੂਟਸ ਨਾਲ ਜੁੜੋ ਤਾਂ ਆਪਦੀ ਕਿਸਾਨੀ ਨੂੰ ਸਪੋਰਟ ਕਰੋ, like be proud of what you are, what your background is.
ਸੋ ਵਾਕਈ ਇਹ ਵਿਆਹ ਆਪਣੇ ਆਪ ਦੇ ਵਿੱਚ ਇੱਕ ਅਨੋਖਾ ਵਿਆਹ ਸੀ ਅਤੇ ਲਾੜੀ ਵੱਲੋਂ ਬਰਾਤ ਲੈ ਕੇ ਲਾੜੇ ਦੇ ਘਰ ਢੁਕਣਾ ਸਮਾਜ ਨੂੰ ਇਹ ਸੁਨੇਹਾ ਦੇਣਾ ਸੀ ਕਿ ਅੱਜ ਸਮਾਂ ਬਦਲ ਰਿਹਾ ਹੈ ਅਤੇ ਕੁੜੀਆਂ ਵੀ ਮੁੰਡਿਆਂ ਦੇ ਬਰਾਬਰ ਨੇ। ਲਾੜਾ ਲਾੜੀ ਨੇ ਖੇਤਾਂ ਦੇ ਵਿੱਚ ਵਿਆਹ ਸਮਾਗਮ ਕਰਕੇ ਕਿਸਾਨਾਂ ਦੀ ਹੱਕੀ ਮੰਗਾਂ ਨੂੰ ਵੀ ਆਪਣਾ ਸਮਰਥਨ ਦਿੱਤਾ ਹੈ, ਜੋ ਕਿ ਬੇਹੱਦ ਸ਼ਲਾਘਾਯੋਗ ਹੈ। Sarabjit Singh, PTC news, Firozpur.